ਫਰੀਦਕੋਟ ਕਿਕ ਬਾਕਸਿੰਗ ਦੇ ਕੋਚ ਕੁਲਦੀਪ ਅਠਵਾਲ ਨੇ ਫਰੀਦਕੋਟ ਜ਼ਿਲ੍ਹਾ ਖੇਡ ਅਫ਼ਸਰ ਤੇ ਲਗਾਏ ਵੱਡੇ ਦੋਸ਼ ਅਤੇ ਨਾਲ ਹੀ ਕੁਲਦੀਪ ਅਠਵਾਲ ਨੇ ਕਿਹਾ ਕਿ ਫਰੀਦਕੋਟ ਜ਼ਿਲ੍ਹਾ ਖੇਡ ਅਫ਼ਸਰ ਪੰਜਾਬ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਿਹਾ ਤੇ ਮੈਂ ਠੋਸ ਸਬੂਤਾਂ ਦੇ ਆਧਾਰ ਤੇ ਹੀ ਇਹ ਗੱਲ ਪ੍ਰੈਸ ਨੂੰ ਕਹਿ ਰਿਹਾ। ਜੇਕਰ ਇਹਨਾਂ ਵਿੱਚੋਂ ਮੇਰੀ ਇੱਕ ਵੀ ਗੱਲ ਝੂਠੀ ਨਿਕਲਦੀ ਹੈ ਤਾਂ ਕਾਨੂੰਨ ਮੇਰੇ ਤੇ ਜੋ ਮਰਜ਼ੀ ਬਣਦੀ ਕਾਰਵਾਈ ਕਰ ਸਕਦਾ ਹੈ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ ਪੂਰੀ ਖਬਰ।
ਮੇਰਾ ਨਾਮ ਕੁਲਦੀਪ ਸਿੰਘ ਅਠਵਾਲ ਆ ਔਰ ਮੈਂ ਜ਼ਿਲ੍ਹਾ ਕਿਕ ਬਾਕਸਿੰਗ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਔਰ ਕੋਚ ਵੀ ਹਾਂ। ਅੱਜ ਜਿੰਨੇ ਵੀ ਇੱਥੇ ਪੱਤਰਕਾਰ ਵੀਰ ਸਾਡੇ ਪਹੁੰਚੇ ਆ, ਮੈਂ ਉਹਨਾਂ ਦਾ ਸਾਰਿਆਂ ਦਾ ਇਸ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜੀ ਆਇਆਂ ਕਹਿੰਦਾ। ਔਰ ਮੈਂ ਆਪ ਜੀ ਨੂੰ ਇੱਕ ਬਹੁਤ ਵੱਡਾ ਇੱਕ ਅ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜਾ ਖੇਡਾਂ ਵਤਨ ਪੰਜਾਬ, ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਉਪਰਾਲਾ ਹੈਗਾ ਵੀ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨਾ ਤੇ ਨਸ਼ੇ ਨੂੰ ਦੂਰ ਬੱਚੇ ਰਹਿਣ, ਉਹਨਾਂ ਨੇ ਜਿਹੜਾ ਇਹ ਪ੍ਰੋਜੈਕਟ ਚਲਾਇਆ ਬੜਾ ਹੀ ਸ਼ਲਾਘਾਯੋਗ ਆ। ਪਰ ਮੈਨੂੰ ਬੜੇ ਦੁੱਖ ਹਿਰਦੇ ਨਾਲ ਇਹ ਗੱਲ ਕਰਨੀ ਪੈ ਰਹੀ ਹੈ, ਦੁਖੀ ਹਿਰਦੇ ਨਾਲ ਵੀ ਇੱਥੇ ਜ਼ਿਲ੍ਹਾ ਫਰੀਦਕੋਟ ਦਾ ਸਾਡਾ ਦੋ ਹਜ਼ਾਰ ਤੇਈ ਦੇ ਵਿੱਚ ਸਰਦਾਰ ਬਲਜਿੰਦਰ ਸਿੰਘ ਜੀ, ਜੋ ਕਿ ਜ਼ਿਲ੍ਹਾ ਖੇਡ ਅਫਸਰ ਸੀਗੇ ਇੱਥੇ ਫਰੀਦਕੋਟ ਦੇ, ਉਹਨਾਂ ਨੇ ਕਿੱਕ ਬਾਕਸਿੰਗ ਦੇ ਜਿਹੜੇ ਬੱਚੇ ਵਿਜੇਤਾ ਬੱਚਿਆਂ ਨੂੰ ਉਸ ਵਕਤ ਜਿਹੜੇ ਜਿੱਤੇ ਉਹਨਾਂ ਨੂੰ ਨਾ ਤਾਂ ਮੈਡਲ ਦਿੱਤੇ ਸੀਗੇ, ਔਰ ਮੈਡਲਾਂ ਤੋਂ ਬਾਅਦ ਜਿਹੜੀ ਸਟੇਟ ਦੇ ਵਿੱਚ ਵੀ ਬੱਚੇ ਭੇਜੇ ਗਏ ਔਰ ਬਿਲਕੁਲ ਗਲਤ ਤਰੀਕੇ ਨਾਲ ਭੇਜੇ, ਜਿਨ੍ਹਾਂ ਦਾ ਸਾਰਾ ਰਿਕਾਰਡ ਸਾਡੇ ਕੋਲੇ ਆਰਟੀਆਈ ਰਾਹੀਂ ਪਹੁੰਚ ਚੁੱਕੇ ਆ। ਔਰ ਉਹ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਇੱਕ ਸਾਲ ਬੀਤਣ ਦੇ ਬਾਵਜੂਦ ਮੈਂ ਸਰਦਾਰ ਬਲਜਿੰਦਰ ਸਿੰਘ ਨੂੰ ਕਈ ਵਾਰ ਮੰਨ ਲਓ ਇਹਦੇ ਬਾਰੇ ਮੰਨ ਲਓ ਮੈਂ ਆਰਟੀਆਈ ਦੇ ਰਾਹੀਂ ਪੁੱਛਣ ਦੀ ਕੋਸ਼ਿਸ਼ ਕੀਤੀ ਵੀ ਕਿੰਨੇ ਬੱਚੇ ਇੱਥੇ ਪਹੁੰਚੇ ਆ, ਉਹਨਾਂ ਦੀ ਸਾਰੀ ਡਿਟੇਲਸ ਸਾਨੂੰ ਫਾਰਵਰਡ ਕੀਤੀ ਜਾਵੇ, ਪਰ ਉਹਨਾਂ ਨੇ ਹਜੇ ਤੱਕ ਕੋਈ ਵੀ ਇਹਦੀ ਜਿਹੜੀ ਹੈਗੀ ਆ ਕੋਈ ਚੀਜ਼ ਮੁਹੱਈਆ ਨਹੀਂ ਕ- ਕਰਵਾਈ, ਕਿਉਂਕਿ ਉਹ ਕਾਨੂੰਨ ਨੂੰ ਮੰਨ ਹੀ ਨਹੀਂ ਰਹੇ। ਔਰ ਸਾਡੇ ਇੱਕ ਸੱਜਣ ਜੋ ਕਿ ਖੇਡ ਵਿਭਾਗ ਦੇ ਵਿੱਚ ਮੁਲਾਜ਼ਮ ਬਤੌਰ ਮੁਲਾਜ਼ਮ ਕੰਮ ਕਰ ਰਹੇ ਨੇ, ਸਰਦਾਰ ਨਛੱਤਰ ਸਿੰਘ ਮਾਲਾ ਜੀ, ਉਹ ਗਰਾਊਂਡ ਸੁਪਰਵਾਈਜ਼ਰ ਇੱਥੇ ਫਰੀਦਕੋਟ ਡਿਊਟੀ ਤੇ ਤਾਇਨਾਤ ਆ। ਇਹਨਾਂ ਨੇ ਵੀ ਇੱਥੇ ਕਾਫੀ ਵੱਡੇ ਲੈਵਲ ਦੀ ਕਰਪਸ਼ਨ ਨੂੰ ਫੜਿਆ। ਤੇ ਆਹ ਇੱਕ ਕਾਗਜ਼ ਆ ਜੀ, ਜਿਹੜੀ ਖੇਡਾਂ ਵਤਨ ਪੰਜਾਬ ਜਿਹੜੀ ਫਰੀਦਕੋਟ ਹੋਈ ਆ, ਉਹਦੇ ਵਿੱਚ ਬਲਜਿੰਦਰ ਸਿੰਘ ਵੱਲੋਂ ਜਿਹੜੇ ਬਲਾਕ, ਜ਼ਿਲ੍ਹਾ ਔਰ ਸਟੇਟ ਦੇ ਜਿਹੜੇ ਬਿੱਲ ਸ਼ੋਅ ਕੀਤੇ ਗਏ ਨੇ, ਇਹਦੇ ਵਿੱਚ ਵਿਦਆਊਟ ਜੀਐਸਟੀ ਔਰ ਸਭ ਕੁਝ ਪ੍ਰਕਿਰਿਆ ਇਹਦੇ 'ਚ ਅਪਣਾਈ ਗਈ ਆ, ਔਰ ਬੱਚਿਆਂ ਦੀ ਗਿਣਤੀ ਵੱਧ ਦਿਖਾ ਕੇ ਲਗਭਗ ਫਰੀਦਕੋਟ ਦੇ ਵਿੱਚ ਬਿਆਲੀ ਲੱਖ ਰੁਪਏ ਦਾ ਖਾਣਾ ਦਿਖਾਇਆ ਗਿਆ ਜੀ। ਮੈਂ ਆਪ ਜੀ ਦੇ ਚੈਨਲ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਬਿਆਲੀ ਲੱਖ ਰੁਪਏ ਦਾ ਖਾਣਾ।
ਔਰ ਜੇ ਗਿਣਤੀ ਦੀ ਗੱਲ ਕਰੀਏ, ਇਹਨਾਂ ਨੇ ਫਰੀਦਕੋਟ ਬਲਾਕ, ਕੋਟਕਪੂਰਾ ਬਲਾਕ ਔਰ ਜੈਤੋ ਬਲਾਕ ਔਰ ਉਹਨਾਂ ਦੇ ਜਿਹੜੇ ਬਿੱਲ ਬਣਾਏ ਗਏ ਨੇ, ਮੈਚ ਸ਼ੁਰੂ ਹੁੰਦੇ ਪਏ ਆ ਨੌਵੇਂ ਮਹੀਨੇ 'ਚ ਤੇ ਦਸਵੇਂ 'ਚ ਜਾ ਕੇ ਖਤਮ ਹੁੰਦੇ ਪਏ ਨੇ। ਤੇ ਜਿਹੜੇ ਬਿੱਲ ਦੀ, ਜੇ ਤੁਹਾਨੂੰ ਮੈਂ ਬਿੱਲ ਦੀ ਕਾਪੀ ਦਿਖਾਊਂਗਾ, ਬਾਰ੍ਹਵੇਂ ਮਹੀਨੇ 'ਚ ਬਿੱਲ ਬਣਦਾ ਪਿਆ। ਔਰ ਜੇ ਅਗਰ ਉਦਾਹਰਨ ਦੇ ਤੌਰ ਤੇ ਕਹਿ ਰਿਹਾ ਜੀ, ਅਗਰ ਇਹ ਇੱਕ ਸੌ ਛੱਬੀ ਪੇਜ ਹੈ, ਇੱਕ ਸੌ ਛੱਬੀ ਪੇਜਾਂ ਦੇ ਵਿੱਚ ਕੋਈ ਵੀਹ ਪੇਜ ਇਹ ਜਿਹੇ ਹੋਣਗੇ ਜਿਨ੍ਹਾਂ ਤੇ ਜੀ ਐਸ ਟੀ ਆ, ਬਾਕੀ ਸਾਰੇ ਜਿਹੜੇ ਬਿੱਲ ਹੈਗੇ ਆ ਬਿਲਕੁਲ ਫਰਾਡ ਔਰ ਜਾਲੀ ਤਰੀਕੇ ਨਾਲ ਵਿਦਆਊਟ ਜੀ ਐਸ ਟੀ ਲਗਾਏ ਗਏ ਨੇ। ਜੇ ਮੈਂ ਅੰਕੜਿਆਂ ਦੀ ਗੱਲ ਕਰਾਂ, ਜੇ ਮੈਂ ਡਿਟੇਲ ਦੇ ਵਿੱਚ ਅੰਕੜਿਆਂ ਦੀ ਗੱਲ ਕਰਾਂ, ਤਾਂ ਕਾਕਾ ਜੂਸ ਬਾਰ ਨਾਂ ਦੇ ਇੱਕ ਬਿੱਲ ਲੱਗੇ ਹੋਏ ਨੇ ਜਿਹੜਾ ਇੱਥੋਂ ਦਿਖਾਇਆ ਗਿਆ ਨੇ, ਉਹਦੀ ਜੂਸ ਦੀ ਦੁਕਾਨ ਆ ਫਰੀਦਕੋਟ ਬਲਾਕ ਦੇ ਵਿੱਚ ਦੋ ਲੱਖ ਨੜਿਨਵੇਂ ਹਜ਼ਾਰ ਇੱਕ ਸੌ ਛੱਤੀ ਰੁਪਏ ਦਾ ਜਿਹੜਾ ਖਾਣਾ ਦਿਖਾਇਆ ਗਿਆ ਔਰ ਚੌਦਾਂ ਹਜ਼ਾਰ ਰੁਪਏ ਦੀ ਓਪਨਿੰਗ ਦਿਖਾਈ ਗਈ ਵੀ ਓਪਨਿੰਗ ਕੀਤੀ ਗਈ। ਇਸੇ ਤਰੀਕੇ ਨਾਲ ਹੀ ਕੋਟਕਪੂਰੇ ਦਿਖਾਇਆ ਗਿਆ, ਇਹੀ ਜਿਹੜੀ ਇਹਦੇ ਵਿੱਚ ਜਿਹੜੀ ਫਿਗਰ ਦੋ ਅਠਾਨਵੇਂ ਦੇ ਕਰੀਬ ਜੈਤੋ ਦਿਖਾਈ ਗਈ। ਔਰ ਜਿਹੜਾ ਜ਼ਿਲ੍ਹੇ ਦਾ ਖਾਣਾ ਦਿਖਾਇਆ ਗਿਆ ਬਲਜਿੰਦਰ ਸਿੰਘ ਵੱਲੋਂ, ਉਸ ਤੋਂ ਜਿਹੜਾ ਪੰਜ ਦਿਨਾਂ ਬਾਅਦ ਜਿਹੜਾ ਜ਼ਿਲ੍ਹਾ ਸੀਗਾ, ਜਿਹੜਾ ਉਨੱਤੀ ਨੌ ਤੋਂ ਪੰਜ ਦਸ ਤੱਕ ਚੱਲਿਆ, ਜਿਹਦਾ ਖਾਣਾ ਇਹਨਾਂ ਨੇ ਦਿਖਾਇਆ ਪੰਦਰਾਂ ਲੱਖ ਪਚਵੰਜਾ ਹਜ਼ਾਰ ਛੇ ਸੌ ਚੌਂਹਠ ਰੁਪਈਏ ਖਾਣੇ ਦਾ ਬਿੱਲ ਦਿਖਾਇਆ ਗਿਆ ਬਲਜਿੰਦਰ ਸਿੰਘ ਵੱਲੋਂ ਡਿਸਟ੍ਰਿਕਟ ਦਾ। ਔਰ ਜੇ ਸਟੇਟ ਲੈਵਲ ਦੀ ਗੱਲ ਕਰਾਂ, ਸਟੇਟ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਖਾਣਾ ਲਗਭਗ ਇਹਨਾਂ ਨੇ ਦਿਖਾਇਆ ਤੇਰਾਂ ਲੱਖ ਤਰੇਹਠ ਹਜ਼ਾਰ ਅੱਠ ਸੌ ਉਣਹੱਤਰ ਰੁਪਈਏ ਦੇ ਕਰੀਬ। ਔਰ ਜਿਹੜੇ ਡੀਜ਼ਲ ਪੈਟਰੋਲ ਵਹੀਕਲ ਦਿਖਾਏ ਗਏ ਨੇ, ਅਨਬਲੀਵੇਬਲ, ਤੁਸੀਂ ਇਸ ਗੱਲ ਤੇ ਤੁਹਾਨੂੰ ਯਕੀਨ ਨਹੀਂ ਹੋਏਗਾ ਵੀ ਬਿੱਲ ਜਿਹੜੇ ਆ ਦੀਪ ਸਿੰਘ ਵਾਲੇ ਪੰਪ ਦੇ ਲੱਗੇ, ਜੋ ਕਿ ਇੱਥੇ ਫਰੀਦਕੋਟ ਤੋਂ ਤੀਹ ਕਿਲੋਮੀਟਰ ਵੱਟ ਦੂਰ ਦਾ ਏਰੀਆ, ਅਗਰ ਜੇ ਉਹਨਾਂ ਨੂੰ ਆਪਾਂ ਆਉਣ ਜਾਣ ਦੀ ਉਹਨਾਂ ਦੀ ਮੰਨਿਆ ਜਾਵੇ ਤਾਂ ਸੱਠ ਕਿਲੋਮੀਟਰ ਜਿਹੜਾ ਹੈਗਾ। ਔਰ ਫਰੀਦਕੋਟ ਨਹਿਰੂ ਸਟੇਡੀਅਮ ਦੇ ਇਲਾਕੇ 'ਚ ਤਿੰਨ ਕਿਲੋਮੀਟਰ ਵਾਟ ਦੇ ਵਿੱਚ ਕਾਫੀ ਪੰਪ ਹੈਗੇ ਨੇ ਔਰ ਉਸ ਜਿਹੜੇ ਪੰਪ ਦੀਆਂ ਪਰਚੀਆਂ ਲਗਾਈਆਂ ਉਹਦਾ ਕੋਈ ਵਹੀਕਲ ਨੰਬਰ ਨਹੀਂ। ਇਸੇ ਤਰੀਕੇ ਨਾਲ ਸਰਕਾਰ ਨੂੰ ਤਾਂ ਜਿਹੜਾ ਚੂਨਾ ਲਾਇਆ ਔਰ ਜਿਹੜੀ ਕਲੀ ਇੱਕ ਚੂਨਾ, ਉਹ ਚੂਨੇ ਨੂੰ ਵੀ ਚੂਨਾ ਲਾਇਆ ਬਲਜਿੰਦਰ ਸਿੰਘ ਨੇ। ਉਹ ਕਿਵੇਂ ਨੇ ਘੱਟੋ ਘੱਟ ਚੂਨੇ ਦਾ ਹੀ ਜਿਹੜਾ ਚੂਨਾ ਹੀ ਇਹਨਾਂ ਨੇ ਪਤੰਦਰਾਂ ਨੇ ਬਹੁਤ ਦਿਖਾਇਆ। ਔਰ ਜਿੰਨੇ ਵੀ ਜੇ ਇਹਦੇ ਦੀ ਗੱਲ ਕਰੀਏ, ਬੱਚਿਆਂ ਦੇ ਰਹਿਣ ਦਾ, ਰਹਿਣ ਦੇ ਖਾਣੇ ਦਾ ਦਿਖਾਇਆ ਬਿੱਲ, ਹਰ ਇੱਕ ਚੀਜ਼ ਜਿਹੜੀ ਇਹਨਾਂ ਨੇ ਮਤਲਬ ਵੱਧ ਦਿਖਾਈ। ਟਰਾਂਸਪੋਰਟ ਇਹਨਾਂ ਨੇ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ ਦੀ ਦਿਖਾਈ, ਕੋਈ ਜੀ ਐਸ ਟੀ ਹੈ ਨਹੀਂ। ਟੈਂਟ ਦਾ ਬਿੱਲ ਦਿਖਾਇਆ ਇਹਨਾਂ ਨੇ ਛੇ ਲੱਖ ਸਤਾਈ ਹਜ਼ਾਰ ਛੇ ਸੌ ਗਿਆਰਾਂ ਰੁਪਈਏ, ਉਹਦੇ 'ਤੇ ਕੋਈ ਜੀ ਐਸ ਟੀ ਨਹੀਂ। ਸਾਊਂਡ ਸਾਊਂਡ ਦਾ ਬਿੱਲ ਦਿਖਾਇਆ ਇਹਨਾਂ ਨੇ ਇੱਕ ਲੱਖ ਤੇਈ ਹਜ਼ਾਰ ਇੱਕ ਸੌ ਪੰਜਾਹ ਰੁਪਈਏ। ਸਪੋਰਟਸ ਦਾ ਸਮਾਨ ਦਿਖਾਇਆ ਜੀ ਇਹਨਾਂ ਨੇ ਪੰਜ ਲੱਖ ਨੱਬੇ ਹਜ਼ਾਰ ਇੱਕ ਸੌ ਅਠਾਹਠ ਰੁਪਈਏ। ਔਰ ਮੈਂ ਆਪ ਜੀ ਦੇ ਚੈਨਲ 'ਤੇ ਦੱਸਣਾ ਚਾਹੁੰਦਾ, ਡਿਵੈਲਪਮੈਂਟ ਫੰਡ ਡਾਇਰੈਕਟਰ ਸਪੋਰਟਸ ਵੱਲੋਂ ਆਇਆ ਸੀ ਖੇਡਾਂ ਦੀਆਂ ਵਿੰਗਾਂ ਨੂੰ, ਵੱਖ-ਵੱਖ ਵਿੰਗਾਂ ਨੂੰ ਖਿਡਾਰੀਆਂ ਦਾ ਸਮਾਨ। ਪਤੰਦਰ ਨੇ ਇਹ ਬਿੱਲ ਵੀ ਖੇਡਾਂ ਵਤਨ ਦੇ ਵਿੱਚ ਲਗਾ ਦਿੱਤੇ ਗਏ, ਜਿਹੜਾ ਕਿ ਖੇਡਾਂ ਵਤਨ ਨਾਲ ਕੋਈ ਸੰਬੰਧ ਨਹੀਂ। ਇਸੇ ਤਰੀਕੇ ਨਾਲ ਵੀਡੀਓਗ੍ਰਾਫੀ ਜਿਹੜੀ ਦਿਖਾਈ ਗਈ ਉਹਨਾਂ ਨੇ ਇੱਕ ਲੱਖ ਚੁਰਾਸੀ ਹਜ਼ਾਰ ਰੁਪਏ ਦੀ ਦਿਖਾਈ।
ਔਰ ਸਰਟੀਫਿਕੇਟ, ਜਿਹੜਾ ਸਰਟੀਫਿਕੇਟ ਦੀ ਮੈਂ ਗੱਲ ਕਰਾਂ ਤਾਂ ਜੇ ਉਹ ਸਰਟੀਫਿਕੇਟ ਤੁਸੀਂ ਦੇਖੋਗੇ, ਉਹਦਾ ਮਾਰਕੀਟ ਰੇਟ ਤਿੰਨ ਰੁਪਏ ਤੋਂ ਲੈ ਕੇ ਚਾਰ ਰੁਪਏ ਦੇ ਵਿਚਕਾਰ ਹੈਗਾ। ਇਹਨੇ ਉਹਦੇ ਵੀ ਬਿੱਲ ਵੱਧ ਦਿਖਾਏ, ਮੈਡਲਾਂ ਦੇ ਬਿੱਲ ਵੱਧ ਦਿਖਾਏ, ਆਲਸ ਡਿਟੇਲਸ ਵੱਧ ਦਿਖਾਈ। ਔਰ ਜਿਹੜੇ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ, ਜਿਹੜੇ ਫਰੀਦਕੋਟ ਦੇ ਨੇ, ਉਹ ਖੇਡਾਂ ਵਤਨ ਪੰਜਾਬ ਦੇ ਚੇਅਰਮੈਨ ਸੀਗੇ, ਉਹਨਾਂ ਨੇ ਹੁਕਮ ਕੀਤਾ ਸੀ ਵੀ ਕਿਸੇ ਵੀ ਪ੍ਰਕਾਰ ਦਾ ਪਲਾਸਟਿਕ ਔਰ ਡਿਸਪੋਜ਼ਲ ਤੇ ਬੈਨ ਸੀ, ਔਰ ਇਹਨਾਂ ਨੇ ਡਿਸਪੋਜ਼ਲ ਦੇ ਵੀ ਵਰਤੋਂ ਕੀਤੀ। ਪੰਦਰਾਂ ਹਜ਼ਾਰ ਸੱਤ ਸੌ ਦਸ ਰੁਪਏ ਦਾ ਬਿੱਲ ਡਿਸਪੋਜ਼ਲ ਦਾ ਵੀ ਲੱਗਿਆ। ਔਰ ਇੱਥੇ ਨਾਲ ਜੇ ਮੋਟੀ ਮੋਟੀ ਗੱਲ ਕਰੀਏ ਤਾਂ ਕਲੀ ਇਹਨਾਂ ਨੇ ਇਕਵੰਜਾ ਹਜ਼ਾਰ ਦੋ ਸੌ ਰੁਪਏ ਦੀ ਦਿਖਾਈ। ਔਰ ਜੇ ਇਹਨਾਂ ਨੂੰ ਔਰ ਇੱਕ ਬੱਚਿਆਂ ਦਾ ਇਹਨਾਂ ਨੇ ਦਿਖਾਇਆ ਜੀ, ਬੱਚਿਆਂ ਦੇ ਜਿਹੜੇ ਸਟੇਟ ਇੱਕ ਵਾਲੀਬਾਲ ਹੋਈ ਹੈ ਜੀ ਇੱਥੇ ਫਰੀਦਕੋਟ ਦੇ ਵਿੱਚ, ਉਹਦਾ ਜਿਹੜਾ ਬਿੱਲ ਦਿਖਾਇਆ, ਬੱਚਿਆਂ ਨੂੰ ਗੱਦਿਆਂ ਦਿਖਾਏ ਗਏ ਜਾਂ ਸਿਰਹਾਣੇ ਦਿਖਾਏ ਗਏ, ਉਹ ਦੋ ਲੱਖ ਪੱਚੀ ਹਜ਼ਾਰ ਸੱਤ ਸੌ ਵੀਹ ਰੁਪਏ ਦੇ ਦਿਖਾਏ ਗਏ। ਮੇਰਾ ਆਪ ਜੀ ਦੇ ਚੈਨਲ ਦੇ ਉੱਤੇ ਇਹ ਗੱਲ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਐਡੀ ਵੱਡੀ ਕਰਪਸ਼ਨ ਜੋ ਕਿ ਬੱਚਿਆਂ ਦੀ ਇੱਕ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਲਜਿੰਦਰ ਸਿੰਘ ਔਰ ਇੱਥੋਂ ਦੇ ਜਿਹੜੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜੀ, ਜੋ ਕਿ ਬਲਜਿੰਦਰ ਸਿੰਘ ਦੀ ਬਦਲੀ ਕਰਾ ਕੇ ਫਰੀਦਕੋਟ ਲੈ ਕੇ ਆਏ ਦੋ ਹਜ਼ਾਰ ਬਾਈ ਦੇ ਵਿੱਚ, ਔਰ ਉਹਨਾਂ ਦੇ ਇਹ ਜਿੰਨਾ ਇਹ ਜਿਹੜੀ ਕਰਪਸ਼ਨਸ ਆ, ਕਿਤੇ ਨਾ ਕਿਤੇ ਸਾਡੇ ਜ਼ਿਲ੍ਹੇ ਦੇ ਵਿਧਾਇਕ ਦੇ ਨਾਲ ਵੀ ਜੁੜਦੀ ਨਜ਼ਰ ਆ ਰਹੀ ਆ। ਉਹ ਮੈਂ ਇਸ ਕਰਕੇ ਆਪ ਜੀ ਦੇ ਚੈਨਲ ਤੇ ਗੱਲ ਕਹਿਣਾ ਇਸ ਕਰਕੇ ਚਾਹ ਰਿਹਾ ਕਿਉਂਕਿ ਇੱਕ ਸਾਲ ਬੀਤਣ ਦਾ ਹੋ ਗਿਆ ਜੀ, ਅਗਲਾ ਸਾਲ ਚੱਲ ਪਿਆ। ਸਿਰਫ ਅਸੀਂ ਜਿਹੜੀ ਐਪਲੀਕੇਸ਼ਨਸ ਮੂਵ ਕੀਤੀ ਸੀ ਸਭ ਤੋਂ ਪਹਿਲਾਂ ਗਿਆਰਾਂ ਦਸ ਦੋ ਹਜ਼ਾਰ ਤੇਈ ਨੂੰ, ਇੱਕ ਸਾਲ ਬੀਤ ਗਿਆ ਜੀ, ਹਜੇ ਤੱਕ ਇਹਦੀ ਇਨਕੁਆਰੀ ਸਿਰਫ ਕਾਗਜ਼ਾਂ 'ਚ ਹੀ ਚੱਲ ਰਹੀ ਆ, ਕੋਈ ਕਾਰਵਾਈ ਨਹੀਂ ਹੋਈ। ਔਰ ਜਦੋਂ ਇਹ ਕਰਪਸ਼ਨ ਆਈ, ਇਸ ਕਰਪਸ਼ਨ ਦੇ ਸਬੰਧ ਵਿੱਚ ਮੈਂ ਮਾਣਯੋਗ ਡਿਪਟੀ ਕਮਿਸ਼ਨਰ ਨੂੰ, ਜਿਹੜੇ ਸਾਡੇ ਮਾਣਯੋਗ ਡਿਪਟੀ ਕਮਿਸ਼ਨਰ ਵਨੀਤ ਕੁਮਾਰ ਜੀ, ਜਿਹੜੇ ਫਰੀਦਕੋਟ ਦੇ ਨੇ, ਉਹ ਖੇਡਾਂ ਵਤਨ ਪੰਜਾਬ ਦੇ ਚੇਅਰਮੈਨ ਸੀਗੇ, ਉਹਨਾਂ ਨੇ ਹੁਕਮ ਕੀਤਾ ਸੀ ਵੀ ਕਿਸੇ ਵੀ ਪ੍ਰਕਾਰ ਦਾ ਪਲਾਸਟਿਕ ਔਰ ਡਿਸਪੋਜ਼ਲ ਤੇ ਬੈਨ ਸੀ, ਔਰ ਇਹਨਾਂ ਨੇ ਡਿਸਪੋਜ਼ਲ ਦੇ ਵੀ ਵਰਤੋਂ ਕੀਤੀ। ਪੰਦਰਾਂ ਹਜ਼ਾਰ ਸੱਤ ਸੌ ਦਸ ਰੁਪਏ ਦਾ ਬਿੱਲ ਡਿਸਪੋਜ਼ਲ ਦਾ ਵੀ ਲੱਗਿਆ। ਔਰ ਇੱਥੇ ਨਾਲ ਜੇ ਮੋਟੀ ਮੋਟੀ ਗੱਲ ਕਰੀਏ ਤਾਂ ਕਲੀ ਇਹਨਾਂ ਨੇ ਇਕਵੰਜਾ ਹਜ਼ਾਰ ਦੋ ਸੌ ਰੁਪਏ ਦੀ ਦਿਖਾਈ। ਔਰ ਜੇ ਇਹਨਾਂ ਨੂੰ ਔਰ ਇੱਕ ਬੱਚਿਆਂ ਦਾ ਇਹਨਾਂ ਨੇ ਦਿਖਾਇਆ ਜੀ, ਬੱਚਿਆਂ ਦੇ ਜਿਹੜੇ ਸਟੇਟ ਇੱਕ ਵਾਲੀਬਾਲ ਹੋਈ ਹੈ ਜੀ ਇੱਥੇ ਫਰੀਦਕੋਟ ਦੇ ਵਿੱਚ, ਉਹਦਾ ਜਿਹੜਾ ਬਿੱਲ ਦਿਖਾਇਆ, ਬੱਚਿਆਂ ਨੂੰ ਗੱਦਿਆਂ ਦਿਖਾਏ ਗਏ ਜਾਂ ਸਿਰਹਾਣੇ ਦਿਖਾਏ ਗਏ, ਉਹ ਦੋ ਲੱਖ ਪੱਚੀ ਹਜ਼ਾਰ ਸੱਤ ਸੌ ਵੀਹ ਰੁਪਏ ਦੇ ਦਿਖਾਏ ਗਏ। ਮੇਰਾ ਆਪ ਜੀ ਦੇ ਚੈਨਲ ਦੇ ਉੱਤੇ ਇਹ ਗੱਲ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਐਡੀ ਵੱਡੀ ਕਰਪਸ਼ਨ ਜੋ ਕਿ ਬੱਚਿਆਂ ਦੀ ਇੱਕ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਲਜਿੰਦਰ ਸਿੰਘ ਔਰ ਇੱਥੋਂ ਦੇ ਜਿਹੜੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਜੀ, ਜੋ ਕਿ ਬਲਜਿੰਦਰ ਸਿੰਘ ਦੀ ਬਦਲੀ ਕਰਾ ਕੇ ਫਰੀਦਕੋਟ ਲੈ ਕੇ ਆਏ ਦੋ ਹਜ਼ਾਰ ਬਾਈ ਦੇ ਵਿੱਚ, ਔਰ ਉਹਨਾਂ ਦੇ ਇਹ ਜਿੰਨਾ ਇਹ ਜਿਹੜੀ ਕਰਪਸ਼ਨਸ ਆ, ਕਿਤੇ ਨਾ ਕਿਤੇ ਸਾਡੇ ਜ਼ਿਲ੍ਹੇ ਦੇ ਵਿਧਾਇਕ ਦੇ ਨਾਲ ਵੀ ਜੁੜਦੀ ਨਜ਼ਰ ਆ ਰਹੀ ਆ। ਉਹ ਮੈਂ ਇਸ ਕਰਕੇ ਆਪ ਜੀ ਦੇ ਚੈਨਲ ਤੇ ਗੱਲ ਕਹਿਣਾ ਇਸ ਕਰਕੇ ਚਾਹ ਰਿਹਾ ਕਿਉਂਕਿ ਇੱਕ ਸਾਲ ਬੀਤਣ ਦਾ ਹੋ ਗਿਆ ਜੀ, ਅਗਲਾ ਸਾਲ ਚੱਲ ਪਿਆ। ਸਿਰਫ ਅਸੀਂ ਜਿਹੜੀ ਐਪਲੀਕੇਸ਼ਨਸ ਮੂਵ ਕੀਤੀ ਸੀ ਸਭ ਤੋਂ ਪਹਿਲਾਂ ਗਿਆਰਾਂ ਦਸ ਦੋ ਹਜ਼ਾਰ ਤੇਈ ਨੂੰ, ਇੱਕ ਸਾਲ ਬੀਤ ਗਿਆ ਜੀ, ਹਜੇ ਤੱਕ ਇਹਦੀ ਇਨਕੁਆਇਰੀ ਸਿਰਫ ਕਾਗਜ਼ਾਂ 'ਚ ਹੀ ਚੱਲ ਰਹੀ ਆ, ਕੋਈ ਕਾਰਵਾਈ ਨਹੀਂ ਹੋਈ। ਔਰ ਜਦੋਂ ਇਹ ਕਰਪਸ਼ਨ ਆਈ, ਇਸ ਕਰਪਸ਼ਨ ਦੇ ਸਬੰਧ ਵਿੱਚ ਮੈਂ ਮਾਣਯੋਗ ਡਿਪਟੀ ਕਮਿਸ਼ਨਰ ਨੂੰ ਵਿਦ ਅੰਕੜਿਆਂ ਦੇ ਹਿਸਾਬ ਨਾਲ ਇਹ ਚਿੱਠੀ ਜਾਰੀ ਕੀਤੀ ਹੈ ਜੀ ਬਾਈ ਅੱਠ ਦੋ ਹਜ਼ਾਰ ਚੌਵੀ ਨੂੰ, ਕਿਉਂਕਿ ਬਲਜਿੰਦਰ ਸਿੰਘ ਸਿੰਘ ਦੇ ਜੁਰਮ ਦੇ ਵਿੱਚ ਵਾਧਾ ਕਰ ਕੀਤਾ ਜਾਵੇ, ਜੋ ਸਾਡੀ ਪਹਿਲਾਂ ਦਰਖਾਸਤ ਉਹਦੇ 'ਚ ਵਾਧਾ ਕਰ ਦਿਓ ਵੀ ਜੋ ਇਹਨੇ ਕਰਪਸ਼ਨ ਕੀਤੀ ਆ। ਔਰ ਡੀਸੀ ਸਾਹਿਬ ਵੱਲੋਂ ਦੇਖੋ, ਗੌਰ ਨਾਲ ਪੜ੍ਹੋ ਉਹਨਾਂ ਨੇ ਕੀ ਲਿਖਿਆ, ਮੈਂ ਤੁਹਾਡੇ ਚੈਨਲ 'ਤੇ ਦਿਖਾਉਣਾ ਚਾਹੁੰਦਾ। ਉਹਨਾਂ ਨੇ ਇਹ ਡੀਸੀ ਜਿਹੜੇ ਕਿ ਪੀਸੀਐਸ ਨੇ ਤੁਨੀਸ਼ਾ ਗੁਲਾਟੀ ਜੀ, ਉਹਨਾਂ ਨੂੰ ਜਿਹੜਾ ਦੋ ਹਜ਼ਾਰ ਚੌਵੀ ਦੀਆਂ ਖੇਡਾਂ ਵਤਨ ਪੰਜਾਬ ਦੇ ਉੱਤੇ ਉਹ ਲਗਾਤਾ ਵੀ ਇਹ ਸਾਰਾ ਇਹਨੂੰ ਦੇਖਣਗੇ। ਔਰ ਐਸਡੀਐਮ ਸਾਹਿਬ ਕਾਰਵਾਈ ਕਰਨ ਨੂੰ ਕੁਛ ਨਹੀਂ ਲਿਖਿਆ। ਦੇਖੋ ਇਹ ਗੱਲ ਕਿੱਧਰ ਜਾ ਰਹੀ ਆ। ਰਾਜਨੀਤੀ ਜਿਹੜੀ ਸਾਡੀ ਹੈਗੀ ਆ ਉਹ ਇੰਨੀ ਕੁ ਹਾਵੀ ਹੋ ਚੁੱਕੀ ਆ, ਜ਼ਿਲ੍ਹਾ ਪ੍ਰਸ਼ਾਸਨ ਵੀ ਕੰਮ ਨਹੀਂ ਕਰ ਰਿਹਾ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਆਪ ਜੀ ਦੇ ਚੈਨਲ ਦੇ ਰਾਹੀਂ ਵੀ ਇਹਦੇ 'ਤੇ ਜਿਹੜੀ ਇਸ ਕਰਪਟ ਅਫਸਰ 'ਤੇ, ਇਹਨੂੰ ਕਰਪਟ ਅਫਸਰ ਨੂੰ ਸਸਪੈਂਡ ਕੀਤਾ ਜਾਵੇ। ਔਰ ਇਹ ਜਿਹੜੀ ਮੈਂ ਕਰਪਸ਼ਨ ਤਾਂ ਤੁਹਾਨੂੰ ਮੈਂ ਔਨ ਰਿਕਾਰਡ ਦਿਖਾ ਰਿਹਾ, ਇਸ ਤੋਂ ਇਲਾਵਾ ਲੰਮੇ ਸਮੇਂ ਤੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੰਨ ਲਓ ਕਰਪਸ਼ਨ ਚੱਲ ਰਹੀ ਹੈ, ਜਿਹੜੇ ਵਿੰਗ ਚੱਲ ਰਹੇ, ਵੱਖ-ਵੱਖ ਵਿੰਗ ਚੱਲ ਰਹੇ ਆ, ਉਹਨਾਂ ਵਿੱਚ ਇੱਕ ਸੌ ਪੱਚੀ ਰੁਪਈਏ ਖੇਡ ਵਿਭਾਗ ਬੱਚੇ ਨੂੰ ਡਾਈਟ ਦਿੰਦਾ, ਜਿਹਦੇ ਵਿੱਚ ਬੱਚੇ ਜਿਹੜੇ ਪ੍ਰੈਕਟਿਸ ਕਰਦੇ ਨੇ, ਜਿਹੜੇ ਉਹਨਾਂ ਬੱਚਿਆਂ ਨੂੰ ਡਾਈਟ ਦਿੰਦੇ ਆ। ਬਲਜਿੰਦਰ ਸਿੰਘ ਹੁਣੀ ਜਾਂ ਜਿਹੜੇ ਉਹਨਾਂ ਦੇ ਖੇਡ ਵਿਭਾਗ ਦੇ ਜਿਹੜੇ ਉਹਨਾਂ ਨਾਲ ਰਲੇ ਹੋਏ ਕੋਚ ਆ, ਉਹ ਬੱਚਿਆਂ ਨੂੰ ਸਿਰਫ ਦੋ ਕੇਲੇ ਅਤੇ ਇੱਕ ਜਾਂ ਤਾਂ ਫਰੂਟੀ ਅਤੇ ਜਾਂ ਮੰਨ ਲਓ ਗਰਮੀਆਂ ਦੇ ਵਿੱਚ ਮੰਨ ਲਓ ਇੱਕ ਪੈਕਟ ਦੁੱਧ ਦਾ ਦੇ ਦਿੰਦੇ ਜਾਂ ਲੱਸੀ ਦਾ ਪੈਕਟ ਦਿੰਦੇ ਆ। ਕੁੱਲ ਮਿਲਾ ਕੇ ਮੇਰੇ ਕਹਿਣ ਤੋਂ ਭਾਵ ਆ ਵੀ ਪੰਜਾਹ ਰੁਪਏ ਦੀ ਡਾਈਟ ਇੱਕ ਬੱਚੇ ਨੂੰ ਨਹੀਂ ਦਿੱਤੀ ਜਾਂਦੀ। ਡੇਲੀ ਦੀ ਕਰਪਸ਼ਨ ਲੰਮੇ ਸਮੇਂ ਤੋਂ ਚੱਲ ਰਹੀ ਆ।
ਇਹ ਤੁਹਾਡੇ ਵੱਲੋਂ ਸ਼ਿਕਾਇਤਾਂ ਦਰਜ ਕਰਾਈਆਂ ਗਈਆਂ ਸੀ, ਉਸ ਦੀ ਜਾਂਚ ਹੁਣ ਕਿੱਥੇ ਅੜੀ ਹੋਈ ਹੈ ਔਰ ਕਿੰਨੀ ਦੇਰ ਤੋਂ ਇਹ ਜਿਹੜੀ ਜਾਂਚ ਪੈਂਡਿੰਗ?
ਇਹ ਜੀ ਇੱਕ ਸਾਲ ਹੋ ਗਿਆ ਜੀ, ਔਰ ਇਹ ਜਿਹੜੀ ਸਿਰਫ ਖਾਨਾ ਪੂਰਤੀ ਕਰ ਰਿਹਾ। ਔਰ ਇਹਦੇ ਵਿੱਚ ਇਹ ਖਾਨਾ ਪੂਰਤੀ ਜਿਹੜੀ ਮੈਂ ਮੰਨ ਲਓ ਉੱਚ ਅਧਿਕਾਰੀਆਂ ਨੂੰ, ਖੇਡ ਵਿਭਾਗ ਨੂੰ, ਡਾਇਰੈਕਟਰ ਸਪੋਰਟਸ ਨੂੰ, ਸਪੈਸ਼ਲ ਸੈਕਟਰੀ ਨੂੰ ਹਰ ਇੱਕ ਚੀਜ਼ ਲਿਖੀ, ਲੇਕਿਨ ਇੱਕ ਫਰੀਦਕੋਟ ਤੋਂ ਸਰਦਾਰ ਪਰਮਿੰਦਰ ਸਿੰਘ ਜੀ ਜੋ ਕਿ ਇੱਥੋਂ ਪ੍ਰਮੋਟ ਹੋ ਕੇ ਗਏ ਨੇ, ਡਿਪਟੀ ਡਾਇਰੈਕਟਰ ਸਪੋਰਟਸ ਲੱਗੇ ਹੋਏ ਨੇ ਪੰਜਾਬ, ਉਹ ਉੱਪਰ ਸਾਰੀ ਜਿਹੜੀ ਵਿਭਾਗੀ ਜਾਂਚ ਨੂੰ ਦੱਬ ਕੇ ਰੱਖਿਆ ਹੋਇਆ ਔਰ ਇਹ ਗੱਲ ਜਿਹੜੇ ਉੱਚ ਅਧਿਕਾਰੀਆਂ ਤੱਕ ਪਹੁੰਚਣ ਨਹੀਂ ਦੇ ਰਹੇ। ਔਰ ਜਿਹੜੇ ਜਿੰਨੇ ਵੀ ਜਾਅਲੀ ਕਾਗਜ਼ ਮੇਰੇ ਤਿਆਰ ਕੀਤੇ ਹੋਏ ਬਲਜਿੰਦਰ ਸਿੰਘ ਹੁਣਾਂ ਨੇ, ਇਹਨਾਂ ਦਾ ਜਿਹੜਾ ਸਾਲੇ ਦਾ ਸਕੂਲ ਆ ਜੀ, ਸਨਰਾਈਜ਼ ਇੰਟਰਨੈਸ਼ਨਲ ਸਕੂਲ, ਜਿਹਦੇ ਵਿੱਚ ਮੈਂ ਅੱਜ ਤੱਕ ਆਪਣੀ ਲਾਈਫ ਦੇ ਵਿੱਚ ਕਦੇ ਜਾ ਕੇ ਉੱਥੇ ਕੋਚਿੰਗ ਨਹੀਂ ਕਰਾਈ, ਉੱਥੋਂ ਇੱਕ ਜਾਅਲੀ ਲੈਟਰ ਤਿਆਰ ਕੀਤਾ ਵੀ ਮੈਨੂੰ ਉਹ ਸਕੂਲ ਚੋਂ ਕੱਢਿਆ। ਇਸੇ ਤਰੀਕੇ ਨਾਲ ਮਹਾਤਮਾ ਗਾਂਧੀ ਸੀਨੀਅਰ ਸੈਕੰਡਰੀ ਸਕੂਲ, ਉੱਥੋਂ ਇੱਕ ਲੈਟਰ ਲੱਗਿਆ ਔਰ ਆਫ ਰਿਕਾਰਡ ਮੈਨੂੰ ਸਕੂਲ ਦੇ ਪ੍ਰਿੰਸੀਪਲ ਕਹਿੰਦੇ ਵੀ ਮੇਰੇ ਸਾਈਨ ਨਹੀਂ ਹੈ। ਔਰ ਇਹ ਜਿੰਨੀਆਂ ਸਾਰੀ ਜਾਂਚ ਨੂੰ ਪ੍ਰਭਾਵਿਤ ਕਰ ਰਿਹਾ ਵੀ ਇਹ ਜਿਹੜੇ ਫੈਸਲੇ ਆ ਜਾਅਲੀ ਦਿਖਾ ਰਿਹਾ। ਔਰ ਡਾਇਰੈਕਟਰ ਸਪੋਰਟਸ ਨੂੰ ਮੈਂ ਆਪ ਜੀ ਦੇ ਚੈਨਲ 'ਤੇ ਇੱਕ ਚਿੱਠੀ ਦਿਖਾਉਣਾ ਚਾਹੁੰਦਾ ਬਲਜਿੰਦਰ ਸਿੰਘ ਵੱਲੋਂ ਵੀ ਬਲਜਿੰਦਰ ਸਿੰਘ ਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ।
ਆਹ ਲੈਟਰ ਲਿਖ ਰਿਹਾ ਜੀ ਬਲਜਿੰਦਰ ਸਿੰਘ, ਇਹ ਮੈਨੂੰ ਆਰਟੀ ਦੇ ਵਿੱਚ ਕਾਗਜ਼ ਮਿਲਿਆ। ਛੇ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਲੈਟਰ ਕੱਢਿਆ ਗਿਆ। ਬਲਜਿੰਦਰ ਸਿੰਘ ਜੀ ਲਿਖਦੇ ਨੇ ਡਾਇਰੈਕਟਰ ਸਪੋਰਟਸ ਨੂੰ ਪੱਤਰ ਨੰਬਰ ਲਾ ਕੇ ਪੰਦਰਾਂ ਬਾਰਾਂ ਦੋ ਹਜ਼ਾਰ ਅਠਾਰਾਂ ਨੂੰ ਵੀ ਕੁਲਦੀਪ ਸਿੰਘ ਅਟਵਾਲ ਦੇ ਕਿੱਕ ਬਾਕਸਿੰਗ ਦੇ ਕੋਚਿੰਗ ਸੈਂਟਰ ਨੂੰ ਨਹਿਰੂ ਸਟੇਡੀਅਮ ਫਰੀਦਕੋਟ ਵਿੱਚ ਜਗ੍ਹਾ ਨਾ ਦੇਣ ਸੰਬੰਧੀ। ਦੇਖੋ, ਅੱਜ ਚੌਵੀ ਚੱਲ ਰਿਹਾ ਜੀ, ਅਠਾਰਾਂ ਦਾ ਲੈਟਰ ਮੈਨੂੰ ਇੱਕ ਆਰਟੀ ਦੇ ਵਿੱਚ ਮਿਲਿਆ ਔਰ ਮੈਨੂੰ ਖੁਦ ਨਹੀਂ ਪਤਾ ਵੀ ਕਿਹੜੇ ਕਿਹੜੇ ਵਿਭਾਗਾਂ ਦੇ ਵਿੱਚ ਮੇਰੇ ਖਿਲਾਫ ਬਲਜਿੰਦਰ ਸਿੰਘ ਨੇ ਲੈਟਰ ਲਿਖੇ। ਔਰ ਇਹ ਲੈਟਰ ਦੇ ਵਿੱਚ ਬਲਜ ਲਿਖ ਰਿਹਾ ਵੀ ਮੇਰਾ ਪੁਲਿਸ ਨੇ ਚਾਰ ਬਾਰਾਂ ਦੋ ਹਜ਼ਾਰ ਪੰਦਰਾਂ ਨੂੰ ਮੇਰਾ ਸੈਂਟਰ ਬੰਦ ਕਰਾਇਆ, ਪੁਲਿਸ ਨੇ ਲੌਕ ਕਰਾਇਆ। ਔਰ ਮੈਂ ਖੇਡ ਵਿਭਾਗ ਔਰ ਬਲਜਿੰਦਰ ਸਿੰਘ ਤੋਂ ਹੀ ਪੁੱਛਣਾ ਚਾਹੁੰਦਾ ਵੀ ਮੈਨੂੰ ਕਿਹੜੀ ਜਗ੍ਹਾ ਅਲਾਟ ਕੀਤੀ ਸੀਗੀ, ਮੈਨੂੰ ਉਹ ਦੱਸ ਦਿਓ, ਉਹ ਕਿਹੜੇ ਅਧਿਕਾਰੀ ਸੀ, ਕਿਹੜੇ ਆਰਡਰ ਸੀ, ਕੋਈ ਆਰਡਰ ਦਿਖਾ ਦੇ। ਸਾਰੇ ਫੇਕ ਡਾਕੂਮੈਂਟ ਕਰ ਰਿਹਾ ਔਰ ਪ੍ਰਸ਼ਾਸਨ ਇਹਦੇ ਤੇ ਕੰਮ ਨਹੀਂ ਕਰ ਰਿਹਾ। ਔਰ ਮੈਂ ਆਪ ਜੀ ਦੇ ਚੈਨਲ ਰਾਹੀਂ ਬੜੀ ਇਹ ਗੱਲ ਕਰ ਰਿਹਾ ਵੀ ਜੇ ਇਹਦੇ ਤੇ ਕਾਰਵਾਈ ਪ੍ਰਸ਼ਾਸਨ ਨੇ ਨਹੀਂ ਕੀਤੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਔਰ ਪੇਰੈਂਟਸ ਔਰ ਸਮਾਜਿਕ ਜਥੇਬੰਦੀਆਂ ਔਰ ਜਿੰਨੇ ਵੀ ਲੋਕ ਇਨਸਾਫ ਪਸੰਦ ਲੋਕਾਂ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਅਸੀਂ ਧਰਨਾ ਲਗਾਉਣ ਜਾ ਰਹੇ ਹਾਂ, ਜੇ ਸਾਡੀ ਗੱਲ ਪ੍ਰਸ਼ਾਸਨ ਨੇ ਨਹੀਂ ਸੁਣੀ। ਔਰ ਜਲਦੀ ਖੇਡ ਵਿਭਾਗ ਦੇ ਜਿਹੜੇ ਕੇਂਦਰ ਦੇ ਮਿਨਿਸਟਰ, ਕਿਉਂਕਿ ਇਹ ਜਿਹੜਾ ਸਾਰਾ ਫੰਡ ਆ ਇਹ ਕੇਂਦਰ ਦੀ ਜਿਹੜੀ ਖੇਲੋ ਇੰਡੀਆ ਦੀ ਸਕੀਮਸ ਆ ਉਹਦੇ ਤਹਿਤ ਇਹ ਫੰਡ ਨੂੰ ਮਿਸਯੂਜ਼ ਕਰ ਰਿਹਾ। ਮੈਂ ਕੇਂਦਰ ਮਿਨਿਸਟਰੀ ਨੂੰ ਵੀ ਇਹਦੇ ਬਾਰੇ ਲਿਖੂੰਗਾ ਔਰ ਮੈਂ ਹਾਈ ਕੋਰਟ ਦੇ ਵਿੱਚ ਪੀ ਐਲ ਫਾਈਲ ਕਰੂੰਗਾ ਜੇ ਅਗਰ ਇਹਦਾ ਨਹੀਂ ਇਹਦਾ ਕੋਈ ਫੈਸਲਾ ਜਾਂ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ। ਜਲਦੀ ਮੈਂ ਪੀ ਐਲ ਫਾਈਲ ਕਰਨ ਜਾ ਰਿਹਾ ਖੇਡਾਂ ਵਤਨ ਪੰਜਾਬ ਦੇ ਵਿੱਚ ਚੱਲ ਰਹੀ ਭ੍ਰਿਸ਼ਟਾਚਾਰੀ ਦੇ ਉੱਪਰ, ਮੰਨ ਲਓ ਮੈਂ ਕਰਨ ਜਾ ਰਿਹਾ ਜੀ।
ਪਰ ਜਦੋਂ ਕੁਝ ਆਰਟੀਆਈ ਪਾ ਕੇ ਕੋਈ ਜਾਂਚ ਜਿਹੜੀ ਜਾਣਕਾਰੀ ਮੰਗੀ ਗਈ ਸੀ ਇਹਨਾਂ ਖੇਡਾਂ ਸੰਬੰਧੀ, ਉਹ ਵੀ ਤੁਸੀਂ ਦੱਸ ਰਹੇ ਸੀ ਕਿ ਉਹਦੇ ਤੱਕ ਕੋਈ ਜਵਾਬ ਨਹੀਂ ਦਿੱਤਾ ਜਾ ਰਿਹਾ।
ਆਹ ਬਲਜਿੰਦਰ ਸਿੰਘ ਜੀ ਨੂੰ ਮੈਂ ਸਭ ਤੋਂ ਪਹਿਲਾਂ ਵੀਹ ਦਸ ਦੋ ਹਜ਼ਾਰ ਤੇਈ ਨੂੰ ਆਰਟੀ ਪਾਈ ਵੀ ਤੁਸੀਂ ਕਿਹੜੇ ਰੂਲਾਂ ਦੇ ਮੁਤਾਬਕ ਕੋਚਾਂ ਨੂੰ ਲਗਾਇਆ, ਉਹਨਾਂ ਦੀ ਕੀ ਯੋਗਤਾ ਤੇ ਉਹਨਾਂ ਕੋਲ ਕੀ ਡਿਗਰੀਆਂ ਹਨ। ਉਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਨੂੰ ਕੋਈ ਯੋਗਤਾ ਦਾ ਕੋਈ ਹੈ ਨਹੀਂ। ਕਹਿਣ ਤੋਂ ਭਾਵ ਇਹ ਆ ਵੀ ਮੈਂ ਕਿੱਕ ਬਾਕਸਿੰਗ ਦਾ ਏਸ਼ੀਆ ਪੱਧਰ ਦਾ ਕੋਚ ਆ ਔਰ ਮੈਂ ਦੋ ਹਜ਼ਾਰ ਅੱਠ ਤੋਂ ਇਹ ਗੇਮ ਨੂੰ ਇੱਥੇ ਕਰਵਾ ਰਿਹਾ ਔਰ ਇਹਦੇ ਕਾਫੀ ਲੰਮੇ ਸਮੇਂ ਤੋਂ ਮੈਂ ਸਟੇਟ ਔਰ ਨੈਸ਼ਨਲ ਪੱਧਰ ਦੀਆਂ ਖਿਡਾਰੀਆਂ ਬੱਚਿਆਂ ਨੂੰ ਪ੍ਰਾਪਤੀਆਂ ਕਰਾ ਚੁੱਕਿਆ ਜ਼ਿਲ੍ਹੇ ਦੇ ਵਿੱਚ। ਔਰ ਇਹ ਬੰਦਾ ਜਿਹੜਾ ਕਹਿੰਦਾ ਪਿਆ ਜੀ ਮੈਨੂੰ ਇੱਥੇ ਕੋਈ ਆਦੇਸ਼ ਨਹੀਂ ਹੈਗਾ, ਜਿਹੜੇ ਬੰਦੇ ਇਹਨਾਂ ਨੇ ਲਗਾਏ ਆ, ਔਰ ਜਦੋਂ ਜਿਹੜੇ ਸਕੂਲਾਂ ਦੀ ਉਹ ਲਿਸਟ ਦਿਖਾਉਂਦੇ ਪਏ ਆ, ਉਹਨਾਂ ਸਕੂਲਾਂ ਤੋਂ ਮੇਰੇ ਕੋਲੇ ਆਰਟੀਜ਼ ਆ ਗਈਆਂ, ਉਹ ਬੰਦੇ ਉਹ ਸਕੂਲਾਂ ਦੇ ਵਿੱਚ ਟੀਚਰ ਹੀ ਹੈ ਨਹੀਂ। ਦੇਖੋ ਕਿੱਡਾ ਵੱਡਾ ਸਕੈਂਡਲਸ ਖੇਡ ਵਿਭਾਗ।
ਸਾਦਿਕ ਤੋਂ ਜਸਵਿੰਦਰ ਵਰਮਾ ਦੀ ਰਿਪੋਰਟ।